ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਕਲਗੀਧਰ ਪਾਤਸ਼ਾਹ ਜੀ ਦੁਆਰਾ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਦੋਵੇਂ ਹੱਥ ਜੋੜ ਕੇ ਬੁਲਾਓ ਫਤਿਹ, ਦਿਓ ਅਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਜਗਤ ਰਾਮ ਜੀ, ਤੱਕ ਲਈ ਓਟ ਦਾਸ ਨੇ ਤੁਹਾਡੀ, ਲੱਗੇ ਲਿਖਣ ਸਿਫਤ ਤੁਹਾਡੀ, ਰੱਖ ਲਈ ਲਾਜ ਮਾਲਕਾ ਸਾਡੀ। ਲੱਗੇ ਲਿਖਣ ਸਿਫਤ ਤੁਹਾਡੀ, ਰੱਖ ਲਈ ਲਾਜ ਮਾਲਕਾ ਸਾਡੀ। ਕਰਕੇ ਤੁਹਾਡੇ ਘਰ ਦੀ ਉਪਮਾ ਕਈਆਂ ਨੇ ਜਨਮ ਸੁਹੇਲਾ ਕਰਿਆ। ਧੰਨ ਬਾਬਾ ਜਗਤ ਰਾਮ ਜੀ, ਜੋ ਤੁਹਾਡੀ ਸ਼ਰਨ ਪਿਆ ਸੋ ਤਰਿਆ। ਧੰਨ ਬਾਬਾ ਜਗਤ ਰਾਮ ਜੀ, ਜੋ ਤੁਹਾਡੀ ਸ਼ਰਨ ਪਿਆ ਸੋ ਤਰਿਆ। ਆ ਕੇ ਜਦੋਂ ਕਲ ਯੁੱਗ ਵਿੱਚ ਕੀਤੇ ਤੁਸਾਂ ਨੇ ਪਰਿਉਪਕਾਰੇ, ਸਾਰਾ ਜੱਗ ਜਾਣਦਾ ਏ ਰੰਗ ਤੁਸਾਂ ਦੇ ਜੱਗ ਤੋਂ ਨਿਆਰੇ। ਸਾਰਾ ਜੱਗ ਜਾਣਦਾ ਏ ਰੰਗ ਤੁਸਾਂ ਦੇ ਜੱਗ ਤੋਂ ਨਿਆਰੇ। ਸੇਵਾ ਕਰਦੇ ਜੋ ਦਿਲ ਤੋਂ, ਹੰਕਾਰ ਉਹਨਾਂ ਦਾ ਮਰਿਆ। ਧੰਨ ਬਾਬਾ ਜਗਤ ਰਾਮ ਜੀ, ਜੋ ਤੁਹਾਡੀ ਸ਼ਰਨ ਪਿਆ ਸੋ ਤਰਿਆ। ਧੰਨ ਬਾਬਾ ਜਗਤ ਰਾਮ ਜੀ, ਜੋ ਤੁਹਾਡੀ ਸ਼ਰਨ ਪਿਆ ਸੋ ਤਰਿਆ। ਝੋਲੀਆਂ ਭਰ ਕੇ ਲੈ ਗਏ ਓ ਜੋ ਸੀ ਫਿਕਰਾਂ ਵਿੱਚ ਮਰਦੇ, ਤੁਹਾਡੇ ਦਰ ਤੇ ਜੋ ਆਉਂਦੇ ਆ ਕੇ ਜਨਮ ਸੁਹੇਲਾ ਕਰਦੇ। ਤੁਹਾਡੇ ਦਰ ਤੇ ਜੋ ਆਉਂਦੇ ਆ ਕੇ ਜਨਮ ਸੁਹੇਲਾ ਕਰਦੇ। ਮੰਨੋ ਗੁਰੂ ਗ੍ਰੰਥ ਜੀ ਨੂੰ, ਇਹ ਉਪਦੇਸ਼ ਤੁਸਾਂ ਨੇ ਕਰਿਆ। ਧੰਨ ਬਾਬਾ ਜਗਤ ਰਾਮ ਜੀ, ਜੋ ਤੁਹਾਡੀ ਸ਼ਰਨ ਪਿਆ ਸੋ ਤਰਿਆ। ਧੰਨ ਬਾਬਾ ਜਗਤ ਰਾਮ ਜੀ, ਜੋ ਤੁਹਾਡੀ ਸ਼ਰਨ ਪਿਆ ਸੋ ਤਰਿਆ।
ਸੇਵਕ ਆਪਣਿਆਂ ਦੀ ਕੱਟ ਦਿਓ ਪਲਾਂ ਦੇ ਵਿੱਚ ਚੁਰਾਸੀ, ਸਾਡੇ ਮੰਦਿਆਂ ਕਰਮਾਂ ਦੀ ਦਿਓ ਬਦਲ ਪਲਾਂ ਵਿੱਚ ਰਾਸ਼ੀ। ਸਾਡੇ ਮੰਦਿਆਂ ਕਰਮਾਂ ਦੀ ਦਿਓ ਬਦਲ ਪਲਾਂ ਵਿੱਚ ਰਾਸ਼ੀ। ਮਿੱਠੇ ਬੋਲ ਤੁਹਾਡਿਆਂ ਨਾਲ ਸਾਡਾ ਤਪਦਾ ਹਿਰਦਾ ਠਰਿਆ। ਧੰਨ ਬਾਬਾ ਜਗਤ ਰਾਮ ਜੀ, ਜੋ ਤੁਹਾਡੀ ਸ਼ਰਨ ਪਿਆ ਸੋ ਤਰਿਆ। ਧੰਨ babajagatramji, ਜੋ ਤੁਹਾਡੀ ਸ਼ਰਨ ਪਿਆ ਸੋ ਤਰਿਆ। ਕਰਿਓ ਮਿਹਰ ਜਗਤ ਪੁਰੀਏ ਤੇ, ਆਉਂਦਾ ਰਹੇ ਦੁਆਰੇ ਤੁਹਾਡੇ। ਸੇਵਾ ਸਿਮਰਨ ਕਿਰਤ ਕਰਨੀ, ਲਿਖ ਦਿਓ ਵਿੱਚ ਕਰਮਾਂ ਦੇ ਸਾਡੇ। ਸੇਵਾ ਸਿਮਰਨ ਕਿਰਤ ਕਰਨੀ, ਲਿਖ ਦਿਓ ਵਿੱਚ ਕਰਮਾਂ ਦੇ ਸਾਡੇ। ਰੱਖਿਓ ਮਾਣ ਨੀ ਰੱਖਿਓ ਮਾਣ ਨਿਮਾਣਿਆਂ ਦਾ, ਜਾਵੇ ਮਨ ਪਾਪਾਂ ਤੋਂ ਹਰਿਆ। ਧੰਨ ਬਾਬਾ ਜਗਤ ਰਾਮ ਜੀ, ਜੋ ਤੁਹਾਡੀ ਸ਼ਰਨ ਪਿਆ ਸੋ ਤਰਿਆ। ਧੰਨ babajagatramji, ਜੋ ਤੁਹਾਡੀ ਸ਼ਰਨ ਪਿਆ ਸੋ ਤਰਿਆ। ਧੰਨ babajagatramji, ਜੋ ਤੁਹਾਡੀ ਸ਼ਰਨ ਪਿਆ ਸੋ ਤਰਿਆ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ ਆਪ ਸੰਗਤ ਬਖਸ਼ਣ ਜੋਗ ਦਿਓ ਅਸੀਸ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।